ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਆਓ ਮੇਰੇ, ਆਓ ਮੇਰੇ, ਆਓ ਮੇਰੇ, ਆਓ ਮੇਰੇ। ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ। ਆਨੰਦਾ ਗੁਣ ਗਾਏ ਮੰਗਲ, ਕਸਮ ਲਾ ਮੀਟ ਜਾਏ ਪਰੇ ਰਹਿ। ਆਨੰਦਾ ਗੁਣ ਗਾਏ ਮੰਗਲ, ਕਸਮ ਲਾ ਮੀਟ ਜਾਏ ਪਰੇ ਰਹਿ। ਆਓ ਮੇਰੇ, ਆਓ ਮੇਰੇ, ਆਓ ਮੇਰੇ, ਆਓ ਮੇਰੇ। ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ।
Sant ਚਰਨ ਤਰੋ ਮਾਥੈ, ਚਾਂਦ ਨਾ ਗ੍ਰਹਿ ਹੋਏ ਅੰਧੇਰੈ। Sant ਚਰਨ ਤਰੋ ਮਾਥੈ, ਚਾਂਦ ਨਾ ਗ੍ਰਹਿ ਹੋਏ ਅੰਧੇਰੈ। ਆਓ ਮੇਰੇ, ਆਓ ਮੇਰੇ, ਆਓ ਮੇਰੇ, ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ। ਪ੍ਰਭ ਕਿਰਪਾ ਤੇ Sant ਪਾਏ, ਵਾਰ ਵਾਰ ਨਾਨਕ ਓ ਵੇਰੈ। ਪ੍ਰਭ ਕਿਰਪਾ ਤੇ Sant ਪਾਏ, ਵਾਰ ਵਾਰ ਨਾਨਕ ਓ ਵੇਰੈ। ਆਓ ਮੇਰੇ, ਆਓ ਮੇਰੇ, ਆਓ ਮੇਰੇ, ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਆਓ ਮੇਰੇ, ਆਓ ਮੇਰੇ, ਆਓ ਮੇਰੇ, ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ, ਸਾਜਨਾ Sant ਆਓ ਮੇਰੇ।
ਐਸੀ ਦਇਆ ਕਰੋ ਮਹਾਰਾਜ ਨਾ ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਆ
ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਨਾਮ ਵਿਸਰੇ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਬੜੇ ਬੜੇ ਸਰਮਤ ਸੂਰਮੇ ਪੈਦਾ। ਇੰਨੇ ਪਾਤਸ਼ਾਹੀਆਂ ਦੇ ਚਰਨ ਇੱਥੇ ਆਦਿ ਜਾਮੇ Guru ਨਾਨਕ Sahib ਹਰਿਮੰਦਰ Sahib ਗਿਆ, Guru ਅੰਗਦ ਦੇਵ ਮਹਾਰਾਜ ਦੇ ਚਰਨ, Guru ਅਮਰਦਾਸ ਮਹਾਰਾਜ, Guru ਰਾਮਦਾਸ, ਪੰਜਵੇਂ ਪਾਤਸ਼ਾਹ Guru ਅਰਜਨ ਦੇਵ, ਛੇਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਦਾ ਅਵਤਾਰ ਇਸ ਧਰਤੀ ਤੇ। ਬਾਣੀ ਪੜ੍ਹਿਆ ਕਰੋ ਜਿਹਨੇ ਜ਼ਿੰਦਗੀ ਦਾ ਆਨੰਦ ਲੈਣਾ, ਨਾਮ ਜਪਿਆ ਕਰੋ, simran ਕਰਿਆ। ਜਿਹਦੇ ਕੋਲ ਨਾਮ ਹੈ, ਜਿਹਦੇ ਕੋਲ ਭਜਨ ਹੈ, simran, ਉਹਦੀ ਹਮੇਸ਼ਾ ਹੀ ਢਹਿੰਦੀ ਚੜ੍ਹਦੀ ਕਲਾ, ਕਦੇ ਢਹਿੰਦੀ ਕਲਾ ਨਹੀਂ, ਕਦੇ ਢਹਿੰਦੀ। ਨਾਮ ਜਪਣਾ ਹੀ ਕਹਿੰਦੇ ਨਾਨਕ ਨਾਮ ਚੜ੍ਹਦੀ, ਨਾਨਕ ਨਾਮ, ਜਿਹੜਾ ਨਾਮ ਹੈ ਚੜ੍ਹਦੀ ਕਲਾ, ਜਿਹੜਾ ਕੋਲ ਸੰਪਰਕ। ਦਸ ਦਿਨ ਕੋਈ ਇਲਾਕੇ ਜਗ੍ਹਾ ਦਰਸ਼ਨ ਤਾਂ ਨਹੀਂ ਕੀਤੇ। ਜਦੋਂ ਬਿਆਸਾ ਦੇ ਕੰਢੇ ਤੇ ਪੁੱਜੇ ਨੀਲਾ ਅੜੀ ਕਰਕੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਚਿੱਤ ਕੀਤਾ ਕਿ ਬਜ਼ੁਰਗਾਂ ਦੇ ਸਥਾਨ ਦੇ ਦਰਸ਼ਨ ਕਰ ਚੱਲੀਏ, ਮੰਦਰ Sahib ਦੇ ਦਰਸ਼ਨ।
ਨੀਲੇ ਨੇ ਅੜੀ ਕੀਤੀ, ਮਰ ਅੱਗੇ ਤੁਰਦਾ ਪਿੱਛੇ ਮੁੜਦਾ। ਭਾਈ ਦਇਆ Singh ਨੇ ਕਿਹਾ, ਨੀਲਾ ਅੜੀ ਕਰ ਗਿਆ, ਅੱਗੇ ਨਹੀਂ ਵੱਧਦਾ। ਚਲੋ ਇਹੋ ਜਿਹੀ ਧਰਤੀ ਤੇ ਤੁਹਾਡਾ ਜਨਮ। ਮੈਂ ਕਿਹਾ ਦਇਆ Singh ਨੀਲਾ ਕਹਿੰਦਾ ਮੈਂ ਬੜੇ ਬੜੇ ਜ਼ੁਲਮ ਦੇਖੇ ਨੇ ਜੰਗ ਦੇ ਮੈਦਾਨ 'ਚ, ਕਈ ਪਾਪੀ ਕਈ ਪੁੰਨੀ ਮਰਦੇ ਦੇਖੇ ਨੇ। ਮੈਂ ਹੁਣ ਹਰਿਮੰਦਰ Sahib ਵਰਗੀ ਪਵਿੱਤਰ ਧਰਤੀ ਤੇ ਜਾਣ ਦੇ ਕਾਬਿਲ ਨਹੀਂ ਰਿਹਾ। ਉੱਥੇ ਮਾਲਕ ਦਾ ਪਿੱਛੇ ਮੁੜ ਗਿਆ, ਉੱਥੋਂ ਫਿਰ ਬਚਨ ਕਰ ਗਏ। ਹੁਣ ਜਦੋਂ ਕਿਸੇ ਜਾਮੇ ਜਾਵਾਂਗੇ, ਪਹਿਲਾਂ ਕਹਿੰਦੇ ਹਰਿਮੰਦਰ Sahib ਹੀ ਆ, ਜਿਹਦੇ ਕੋਲ Sikhi ਉਹ ਕੋਲ ਸਭ ਕੁਛ। ਸਮਝੋ? ਇਹ ਜਨਮ ਇੱਕੋ ਵਾਰ ਮਿਲਦਾ, ਇਹਨੂੰ ਜਿਹੜਾ ਲਾ ਗਿਆ ਲਾ ਗਿਆ, ਰਹਿ ਗਿਆ ਰਹਿ ਗਿਆ। ਸਮਝੇ? ਬਹੁਤ ਨਿਤਨੇਮ ਕਰੋ, ਬਾਣੀ ਪੜ੍ਹੋ, seva ਕਰੋ। ਤਾਂ ਫਿਰ Mann ਦਾ ਪਿੰਡ ਨਾਲ ਆ ਨਿੱਕੇ ਨਿੱਕੇ ਹੁੰਦੇ ਸੀ ਉਦੋਂ, ਆ ਮੇਰੇ ਖਿਆਲ ਸਨ ਛਿਆਹਠ ਕੇ ਛਿਆਹਠ 'ਚ ਹੀ ਬਣਿਆ ਸ਼ਾਇਦ ਪੰਜਾਬ, ਛਿਆਹਠ 'ਚ ਬਣਿਆ। ਇਹ ਪਹਿਲਾਂ ਮਾਸਟਰ ਨੇ ਮਰਨ ਵਰਤ ਰੱਖਿਆ, ਉੱਠ ਪਿਆ। ਫਿਰ ਫੇਰੂ Mann ਕਹਿੰਦੇ ਆਖਿਆ ਕਰੇ ਪਿੰਡ ਦੇ ਨੌਜਵਾਨਾਂ ਨੂੰ, ਆਖਿਆ ਵੀ ਜੇ ਤੁਸੀਂ ਬੱਚਿਆਂ ਨਾਲ ਗੱਲਾਂ ਕਰਦੇ ਹੋ, ਇਹ ਆਖਿਆ ਕਰੇ ਵੀ ਬੱਚਿਓ, ਜਿਵੇਂ ਕੋਈ ਬਜ਼ੁਰਗ ਚੜ੍ਹਾਈ ਕਰ ਜਾਂਦਾ, ਆਪਾਂ ਕਹਿੰਦੇ ਵੀ ਬੱਲੇ ਬੱਲੇ ਵੀ ਇਹਦੇ ਸੰਸਕਾਰ ਤੇ ਬੜੇ ਲੋਕ ਆਏ, ਕਹਿੰਦੇ ਨਾ ਆਹ ਥੋੜ੍ਹੇ ਆਏ, ਬਹੁਤੇ ਬੜੇ ਲੋਕ ਆਏ। ਫੇਰੂ Mann ਆਖਿਆ ਕਰੇ ਵੀ ਜਦੋਂ ਬੱਚਿਓ ਹੁਣ ਮੈਂ ਜਾਣਾ, ਮੇਰਾ ਸੰਸਕਾਰ ਹੋਣਾ, ਉਹ ਦੁਨੀਆ ਵਲਾਇਤਾਂ ਤੋਂ ਆਊਗੀ। ਉਹ ਲੋਕ ਥੋੜ੍ਹੇ ਵਰਗੇ ਬੱਚੇ ਕਹਿੰਦੇ ਬਾਬੇ ਦਾ ਦਿਮਾਗ ਹਿੱਲ ਗਿਆ, ਹੈਂ, ਉਮਰ ਬੁਢਾਪਾ ਆ ਗਈ, ਗੱਲਾਂ ਕਰਦਾ ਵੀ ਦੁਨੀਆ ਵਲਾਇਤਾਂ ਤੋਂ ਆਊਗੀ। ਉਹ ਫਿਰ ਮੈਂ ਕਿਹਾ ਵੀ ਜਾਣਾ ਤਾਂ ਹੈ ਹੀ ਹੈ। ਜਦੋਂ ਮਰਨ ਵਰਤ ਰੱਖਿਆ, ਜਦ ਫਿਰ ਉਹਦਾ ਸੰਸਕਾਰ ਹੋਇਆ, ਫਿਰ ਲੋਕ ਸਮਝੇ ਨਾ। ਐਤਵਾਰ ਮਾਝੇ ਦੀ ਧਰਤੀ ਨਾ, ਇੱਥੇ ਚੱਪੇ ਚੱਪੇ ਚਰਨ ਪੈਂਦੇ, ਬਹੁਤ ਮਾਣ ਬਖਸ਼ਿਆ। ਕਿੱਡੀ ਮਾਣ ਦੀ ਗੱਲ ਦੇਖੋ, ਸਿੱਖਾਂ ਦਾ ਮੱਕਾ ਹਰਿਮੰਦਰ Sahib ਇੱਥੇ, ਕੀ ਗੱਲ, ਮਹਾਰਾਜ ਦਾ ਪ੍ਰਕਾਸ਼ ਪਹਿਲੀ ਵਾਰੀ ਇੱਥੇ, Guru Granth Sahib ਮਹਾਰਾਜ ਦਾ ਸਰੂਪ ਇੱਥੇ ਲਿਖਿਆ ਗਿਆ ਪਹਿਲੀ ਵਾਰੀ। ਬਾਬਾ ਬੁੱਢਾ ਜੀ ਵਰਗੇ ਬ੍ਰਹਮ ਗਿਆਨੀ ਇੱਥੇ ਮਾਝੇ ਸੀ। ਸਿਰ ਝੁਕਦਾ ਇਸ ਧਰਤੀ ਨੂੰ ਜਦੋਂ ਕਿਤੇ ਗੱਡੀਆਂ ਤੋਂ ਲੰਘੀ ਦਾ ਕਿਤਾ ਸਿਰ ਝੁਕ। ਛੇ ਪਾਤਸ਼ਾਹੀਆਂ, ਸੱਤਵੇਂ ਨੌਵੇਂ ਪਾਤਸ਼ਾਹ ਇੱਥੇ ਆਏ ਨੇ, ਸੱਤ ਪਾਤਸ਼ਾਹੀ ਬਣ ਜਾਂਦੇ। ਇਹ ਤੋਂ ਵੱਡਾ ਤੀਰਥ ਦੁਨੀਆ ਤੇ ਕੋਈ ਨਹੀਂ। ਜਿਹਨੇ ਹਰਿਮੰਦਰ Sahib ਦੇ ਦਰਸ਼ਨ ਕਰ ਲਏ, ਹਰਿਮੰਦਰ Sahib ਦਾ ਇਸ਼ਨਾਨ ਕਰ ਲਿਆ, ਤਾਂ ਫਿਰ ਉਹਨੂੰ ਸਾਰੇ ਤੀਰਥਾਂ ਦੇ ਫਲ। ਅੱਜ ਮੈਂ ਆ ਗਿਆ, ਤੁਹਾਨੂੰ ਮੈਂ ਕਿਹਾ ਸੀ ਵੀ ਡੈਰੀ ਦੇਖ ਕੇ ਉੱਧਰ ਹੀ ਚੱਲਾਂਗੇ। ਹਾਂ, ਉੱਧਰ ਜਾਣਾ, ਚਲੋ। ਹੋਰ ਵੀ ਆਏ ਨੇ ਪਿੱਛੇ ਕਮਰੇ ਬਣਾਏ ਹੋਣੇ, ਇਹ ਘਰ ਹੀ ਬਹੁਤ ਵੱਡਾ ਬਣਾ ਦਿੱਤਾ।
ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੈ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਹਰ ਜਨ Sant ਮਿਲੋ ਮੇਰੇ ਭਾਈ, ਹਰ ਜਨ Sant ਮਿਲੋ ਮੇਰੇ ਭਾਈ। ਮੇਰਾ ਹਰ ਪ੍ਰਭ ਦਸੋ ਮੈਂ ਭੁੱਖ ਲਗਾਈ, ਮੇਰਾ ਹਰ ਪ੍ਰਭ ਦਸੋ ਮੈਂ ਭੁੱਖ ਲਗਾਈ। ਮੇਰੀ ਸਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ।